ਸਵਾਗਤ ਆ AULAKH FARM ਤੇ। ਅੱਜ ਆਪਾਂ ਫੇਰ ਨਵੀਂ ਵੀਡੀਓ ਲੈ ਕੇ ਆ ਗਏ ਆ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕਿਸੇ ਨੇ ਐਡ ਲਾਉਣੀ, ਨੰਬਰ ਚੱਲੀ ਜਾਂਦਾ ਤੇ ਫੋਟੋਆਂ ਭੇਜ ਦਿਓ ਜਾਂ ਵੀਡੀਓ ਬਣਾ ਕੇ ਭੇਜ ਦਿਓ। ਤੇ ਆਹ 18-7 ਟਰਾਲਾ ਤੇ ਚੈਨਲ ਫੋਲੋ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ। ਆਪਾਂ ਪੰਜ ਚੀਜ਼ਾਂ ਲੈ ਕੇ ਆਏ ਆ, ਚਾਰ ਅੱਡੋ ਅੱਡ ਏਰੀਆਂ ਚੋਂ, ਅੱਡੋ ਅੱਡ ਏਰੀਆਂ ਚੋਂ ਚੀਜ਼ਾਂ ਲੈ ਕੇ ਆਏ ਆ ਚਾਰ। ਤੇ ਆਹ 18-7 ਟਰਾਲਾ ਪੂਰਾ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਚਾਸੀ ਚ ਆ, ਰੇਲ ਦੇ ਹਿੱਸੇ ਚ ਆ, 10 ਨੜੀ ਹੱਬ ਚ ਆ। ਤੇ ਸਾਰੀ ਜਾਣਕਾਰੀ ਲੈ ਕੇ ਵੀਡੀਓ ਬਣਾਉਣੀ ਹੁੰਦੀ ਹੈ। ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਟੂਕੇ ਦਾ ਰੰਗ ਕੀਤਾ, 56 ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ 3.75 ਇੰਚੀ ਆ। ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਬੁਣਨ ਵਾਲਾ ਤੇ ਤਰਪਾਲ ਪਾਉਣ ਵਾਲਾ ਪੈਪ ਲੱਗਿਆ ਵਾ ਤੇ ਲੇਜ਼ਰ ਕੱਟ ਦਾ ਬੈੱਡ ਬਣਿਆ, ਬਗੈਰ ਜਾਲੀ ਤੋਂ ਆ। ਗੰਨੇ ਵਾਲੇ ਵੀਰਾਂ ਵਾਸਤੇ ਤੇ ਆਲੂ ਵਾਲਿਆਂ ਵਾਸਤੇ, ਆਲੂ ਵਾਲਿਆਂ ਵੀਰਾਂ ਵਾਸਤੇ ਆ ਤੇ ਬਿਨਾਂ ਜਾਲੀ ਤੋਂ ਬੈੱਡ ਆ ਇਹਦਾ। ਤੇ 10 ਇੰਚੀ ਚਾਸੀ ਤੇ ਦੂਰੀ ਵਿੱਚ ਕੈਂਚੀਆਂ ਬਣਾ ਕੇ ਲਾਈਆਂ ਤੇ ਪੂਰਾ ਭਾਰਾ ਟਰਾਲਾ ਦਾ। ਹੁਣ ਤੁਹਾਨੂੰ ਦੁਬਾਰਾ ਦੱਸਦੇ ਆ, 10 ਇੰਚੀ ਗਾਡਰਾਂ 'ਚ ਇਹ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ ਆ, 2 ਫੁੱਟ ਵਾੜ 'ਚ ਆ, 56 ਇੰਚ ਮੱਛੀ ਹੁੱਕ 'ਚ ਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ, ਬਹੁਤ ਘੱਟ ਰੇਟ 'ਚ ਮਿਲਦਾ ਇਹ। ਤੇ ਪੂਰਾ ਭਾਰਾ ਟਰਾਲਾ, ਏਰੀਆ ਜਲੰਧਰ, ਜਲੰਧਰ ਏਰੀਏ 'ਚ ਟਰਾਲਾ ਖੜ੍ਹਾ ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਵੀ ਟਰਾਲਾ। ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,95,000 ਰੁਪਈਆ। ਤਾਂ 2,95,000 ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਅੱਗੇ ਆ ਗਿਆ 11-6 ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ। ਤੇ ਪੂਰਾ ਵਧੀਆ ਟਰਾਲਾ, ਪੱਤੀ ਵਾਲਾ ਬੈੱਡ ਹੈ ਇਹਦਾ ਤੇ 3 ਫੁੱਟ ਬੈੱਡ 'ਚ ਆ ਇਹ, 2 ਫੁੱਟ ਵਾੜ 'ਚ ਆ। ਤੇ 8 ਨੜੀ ਇਹ ਹੱਬ 'ਚ ਆ, 4 ਇੰਚੀ ਹਿੱਸੇ 'ਚ ਆ। ਤੇ 8 ਇੰਚ, 10 ਇੰਚੀ ਚਾਸੀ ਇਹਦੀ। ਮੱਛੀ ਹੁੱਕ 'ਚ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਫਰਸ਼ ਪੂਰੀ ਸਾਫ਼ ਪਈ ਆ। ਤੇ ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਜੈਕ ਲੱਗਿਆ ਵਾ, ਜੈਕ ਲੱਗਿਆ ਵਾ ਤੇ 4 ਇੰਚੀ ਥੱਲੇ ਵਾਲੇ ਬੱਤੇ ਆ ਇਹਦੇ ਤੇ ਪੂਰਾ ਭਾਰਾ ਟਰਾਲਾ ਵੀ ਬਣਿਆ ਵਾ। ਤੇ ਮਿੱਟੀ ਵਾਲੇ ਵੀਰਾਂ ਵਾਸਤੇ ਤੇ ਘਰੇ ਵੀ ਕੰਮ ਲੈ ਸਕਦੇ, ਤੂੜੀ ਦਾ ਕੰਮ ਵੀ ਲੈ ਸਕਦੇ ਆ, ਸਾਰਾ ਕੰਮ ਲੈ ਸਕਦੇ ਆਪਾਂ। 2025 ਮਾਡਲ ਟਰਾਲਾ ਕੱਲ੍ਹ ਹੀ ਬਣਾ ਕੇ ਲਿਆਏ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। 2026 ਮਾਡਲ ਆ, 25 'ਚ ਬਣਿਆ ਤੇ ਭਾਰਾ ਟਰਾਲਾ ਬਣਿਆ ਵਾ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਇਹਦਾ ਰੇਟ ਹੈਗਾ 1,40,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਿਓ, ਫੁੱਲ ਮਾਣ ਤਾਣ।
ਆ 14-7 ਟਰਾਲਾ, 14 ਫੁੱਟ ਲੰਮਾ, 7 ਫੁੱਟ ਚੌੜਾ ਤੇ 8 ਇੰਚੀ ਗਾਡਰਾਂ 'ਚ, ਏਰੀਆ ਬਠਿੰਡੇ ਏਰੀਏ 'ਚ ਖੜਾ ਇਹ ਟਰਾਲਾ ਤੇ ਪੂਰਾ ਵਧੀਆ ਟਰਾਲਾ। ਇਹ ਗਲਿਆ ਨਹੀਂ, ਸਾਫ ਪਿਆ ਟਰਾਲਾ ਤੇ 8 ਇੰਚੀ ਗਾਡਰਾਂ 'ਚ, 8 ਨੜੀ ਹੱਬ 'ਚ ਆ, 4 ਇੰਚੀ ਹਿੱਸੇ 'ਚ ਆ ਇਹ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਬਠਿੰਡੇ ਦੇ ਵਿੱਚ ਖੜਾ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 14-7 ਤੋਂ ਤੇ ਫਰਸ਼ ਵਿੱਚੋਂ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਨਹੀਂ ਇਹਦੀ ਤੇ ਊਂ ਪਾਸਿਆਂ ਤੋਂ ਜੰਗਾਲਿਆ ਜਾ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 1,80,000 ਰੁਪਇਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 14-7 ਦਾ ਟਰਾਲਾ ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। 1,80,000 ਰੁਪਇਆ ਮੰਗ ਕਰਦੇ ਆ। ਟਾਇਰ ਤੁਸੀਂ ਵੇਖ ਹੀ ਸਕਦੇ ਆ ਕਿੰਨੇ ਖਾ ਲੋਕੇਸ਼ਨ ਤੁਹਾਡੇ ਮੂਹਰੇ ਆਈ ਜਾਂਦੀ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 555 ਅਰਜਨ ਤੇ ਇਹ ਹੈਗਾ 2016 ਮਾਡਲ। ਚੰਗੇ ਟਾਇਰ ਆ, 70-80 ਪੈਸੇ, ਮੂਹਰਲੇ ਟਾਇਰ 90 ਪੈਸੇ ਵਾਂਗੂ ਪਏ ਆ ਤੇ ਪੰਜਾਬ ਨੰਬਰ ਟਰੈਕਟਰ ਆ। ਸਾਰੇ ਵੀਰ ਭਾਈ ਵੇਖ ਸਕਦੇ ਆ, ਕੋਕਾ ਪੀਸ ਟਰੈਕਟਰ ਜਮਾਂ। ਮਰਗਾੜ ਕਿਤੋਂ ਗਲੇ ਨਹੀਂ, ਪੂਰੇ ਸਾਫ਼ ਪਏ ਆ ਤੇ ਰੰਗ ਪੇਂਟ ਦਾ ਸਾਰਾ ਨੀਰ ਆ। ਤੇ 555 ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ, ਗੇਅਰ ਦਾ, ਲਿਫਟ ਦਾ ਓਕੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, 2016 ਮਾਡਲ ਆ ਤੇ ਸਪੈਡਲ ਸਪੈਡਲ ਪੂਰਾ ਗਰੀਸ ਸ਼ਰੀਸ ਕੀਤਾ ਵਾ, ਓਕੇ ਆ ਜਮਾਂ ਟਰੈਕਟਰ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਵੀ ਤੁਹਾਨੂੰ ਦੱਸਦੇ ਆ। ਕੋਕਾ ਪੀਸ 4,30,000 ਰੁਪਇਆ ਰੇਟ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਕੱਲ੍ਹ ਨੂੰ ਫੇਰ ਮਿਲਾਂਗੇ।